ਟਰੈਕਟਰ ਦੀ ਜਿਹੜੀ ਦੀ ਦੋਸਤੋ ਵੀਡੀਓ ਪਾਈ ਸੀ ਥੋੜੇ ਦਿਨ ਪਹਿਲਾਂ, ਏਜੰਸੀ 'ਚ ਟਰੈਕਟਰ ਖੜਾ ਸੀ 6050 ਤੇ ਬਾਈ ਹੁਣੀ ਆਏ ਆ, ਟਰੈਕਟਰ ਲੈ ਗਏ। ਇੱਕ ਵੀਡੀਓ 'ਚ ਭਰਾ ਕਮੈਂਟ ਕਰਦਾ ਸੀ, ਕਹਿੰਦਾ ਟਰੈਕਟਰਾਂ ਦੇ ਰੇਟ ਬੜੇ, ਕਿੰਨੇ ਲੈਣਾ, ਜਿਹਦੇ ਭਾਈ ਪੜਤੇ 'ਚ ਆਉਂਦਾ, ਜਿਹਨੂੰ ਸਮਝ ਆਉਂਦੀ ਚੀਜ਼ ਲਈ ਜਾਂਦਾ ਹੁੰਦਾ।
ਦਰਗਾਬਾਦ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਡੇਰਾ ਬਾਬਾ ਨਾਨਕ।
ਤੇ ਏਰੀਆ? ਜ਼ਿਲ੍ਹਾ ਗੁਰਦਾਸਪੁਰ। ਅੱਛਾ, ਗੁਰਦਾਸਪੁਰ ਤੋਂ ਆਏ। ਠੀਕ ਆ, ਵੀਡੀਓ ਦੇਖਦੇ ਡੇਰਾ ਬਾਬਾ ਨਾਨਕ ਤੋਂ। ਕੱਲ ਵੀ ਭਰਾ ਲੈ ਕੇ ਗਏ, ਕਹਿੰਦੇ ਉਹ ਅਖੀਰਲਾ ਪਿੰਡ ਸੀ ਆਪਣਾ, ਉਹ ਲੈ ਗਏ ਪਾਵਰ ਸਟੀਅਰਿੰਗ ਦੀ ਕਿੱਟ ਆਪਣੇ ਕੋਲੋਂ, ਉਹ ਆਪਣੀ ਮੇਰੀ ਹੋਲੈਂਡ ਦੀ।
ਅੱਛਾ ਅੱਛਾ।
ਤੇ ਕਿਵੇਂ ਰਿਹਾ ਟਰੈਕਟਰ, ਵਧੀਆ ਹੋ ਗਿਆ ਸੌਦਾ?
ਵਧੀਆ ਜੀ, ਵਧੀਆ ਵਧੀਆ ਜੀ, ਵਧੀਆ।
ਤੇ ਕਿੰਨੇ ਦਾ ਹੋਇਆ ਸੌਦਾ ਜੀ?
ਇਹ 575 ਦਾ ਜੀ।
575 ਦਾ।
75 ਦਾ।
ਤੇ ਇਹਦੀ ਮੰਗ ਕਿੰਨੀ ਕਰਦੇ ਸੀਗੇ?
6 10।
6-10।
ਹਾਂਜੀ, ਟੁੱਟ ਜੜੇ।
ਚਲੋ ਕੋਈ ਟੁੱਟ ਹੀ ਗਏ। ਬਿਆਨਾ ਪਾ ਕੇ ਹੀ ਆਏ ਤੁਸੀਂ ਫੋਨ ਤੇ ਹਨਾ?
ਅਸੀਂ ਬਿਆਨਾ ਪਾ ਕੇ 5 ਰੁਪਏ ਬਿਆਨਾ ਪਾਇਆ, ਬਿਆਨਾ ਪਾਇਆ ਵੀਡੀਓ ਵੇਖ ਕੇ।
ਤੇ 5000 ਬਿਆਨਾ ਪਾਇਆ ਸੀ ਹੈਂ। ਤੇ ਵੀਡੀਓ ਦੇਖ ਕੇ ਨਾ ਬਿਆਨਾ ਪਾਤਾ ਸੀ ਤਾਂ, ਤੇ ਵਧੀਆ ਕਹਿੰਦੇ ਟਰੈਕਟਰ ਸਾਨੂੰ ਸੂਤ ਲੱਗਾ ਤਾਂ ਅਸੀਂ ਬਿਆਨਾ ਪਾਤਾ। ਟਰੈਕਟਰ ਦੇ ਮਗਰਲੇ ਟਾਇਰ ਨਵੇਂ ਆ ਤੇ ਟਾਇਰ ਅਗਲਾ, ਨਾਲੇ 4x4 tractor original ਛਤਰੀ ਆ। 40-50 ਹਜ਼ਾਰ ਦਾ ਤਾਂ ਆਹ ਸਿਸਟਮ ਆ ਜਿਹੜਾ ਅੱਗੇ ਤੇ ਪਿੱਛੇ ਲੱਗਾ, ਵੇਟ ਬੂਟ ਜਿਹਾ ਵਧੀਆ। ਟਰਾਈ ਕਰੀ ਹੋਣੀ ਹੋਰ ਵੀ ਟਰੈਕਟਰ ਤੁਸੀਂ?
ਬੜੀ ਕੀਤੀ ਹੈ ਜੀ।
ਅੱਛਾ, ਰੇਟ ਵੱਲੋਂ ਸੂਤ ਰਿਹਾ ਕੰਮ ਫਿਰ?
ਹਾਂਜੀ, ਰੇਟ ਵਧੀਆ।
ਅੱਛਾ,
ਉਹਨਾਂ ਦੇ ਕਈ ਕਈ ਲਿਫਟ ਖਰਾਬ ਨਿਕਲਦੀ ਸੀ, ਕਈਆਂ ਲਿਫਟ ਨਹੀਂ ਕੰਟਰੋਲ, ਫਿਰ ਛੱਡ ਕੇ ਚੱਲ ਜਾਂਦੇ।
ਹੈਂ, ਅੱਛਾ ਅੱਛਾ ਅੱਛਾ, ਇਹ ਠੀਕ ਰਿਹਾ ਟਰੈਕਟਰ ਹੈ ਪੂਰਾ।
ਫਿਰ ਇਹ ਵਧੀਆ ਲੱਗਾ ਰੰਗ ਲੈ ਕੇ, ਵਧੀਆ ਇੱਕ ਨੰਬਰ ਦਾ ਜੀ।
ਕਹਿੰਦੇ ਵੀ ਪੂਰੀ ਟਰਾਈ ਕਰਕੇ ਆਪਦੇ ਵੱਲੋਂ ਲਿਆ। ਕਿੰਨਾ ਕੁ ਚਿਰ ਹੋ ਗਿਆ ਫਿਰਦਿਆਂ ਨੂੰ ਟਰੈਕਟਰ ਪਿੱਛੇ?
ਸਾਨੂੰ 4-5 ਮਹੀਨੇ ਹੋ ਗਏ।
4-5 ਮਹੀਨੇ।
ਹਾਂਜੀ ਹਾਂਜੀ,
ਵਾਹ ਜੀ ਵਾਹ, ਫਿਰ ਤਾਂ ਮੇਰੀ ਪਾਰਟੀ ਬਣਦੀ ਆ। ਤੇ ਮੇਰੀ ਵੀਡੀਓ ਨੇ ਟਰੈਕਟਰ ਦਵਾਇਆ ਕਿ ਨਹੀਂ ਬਈ? ਤੇ ਕਹਿੰਦਾ 4-5 ਮਹੀਨੇ ਹੋ ਗਏ ਫਿਰਦਿਆਂ ਨੂੰ ਟਰੈਕਟਰ ਵੀ ਆ ਕੇ, ਬਾਕੀ ਟਰੈਕਟਰ ਦੇ ਵੀ ਹਾਂ ਚੱਲ ਹੱਲ ਹੋ ਗਿਆ। ਨਾਲੇ 4x4 ਆ, ਟਾਇਰ ਟੂਰ ਚੰਗੇ ਆ ਟਰੈਕਟਰ ਦੇ, ਰੰਗ ਰੁੰਗ ਵਧੀਆ ਟਰੈਕਟਰ। ਤਾਂ ਹੀ ਉਦੋਂ ਵੀਡੀਓ 'ਚ ਕਿਹਾ ਸੀ ਬਾਈ ਆਪਦਾ ਵੇਖ ਲਿਓ ਟਰੈਕਟਰ 4x4, ਇੰਨੀ ਕੁ ਰੇਂਜ ਦਾ ਟਰੈਕਟਰ ਬਹੁਤ ਘੱਟ ਮਿਲਦਾ। ਨਾਲੇ ਟਰੈਕਟਰ ਸਾਫ਼ ਸੀਗਾ, ਖੁੱਲਿਆ ਖੱਲਿਆ ਨਹੀਂ ਸੀ।
ਸਾਡੇ ਕੋਲ ਬੜੇ ਆ, ਸਾਡੇ ਕੋਲ ਜਿੰਨੀ ਸਾਡੀ 755 ਨਵਾਂ ਲਿਆ ਅਰਜਨ।
ਤੇ ਬਾਈ ਵੀਡੀਓ ਚੰਗੀਆਂ ਲੱਗਦੀਆਂ ਤਾਂ ਵੀਰੋ ਜ਼ਰੂਰ ਲਾਈਕ ਸ਼ੇਅਰ ਕਰ ਲਿਆ ਕਰੋ ਦੋਸਤੋ, ਧੰਨਵਾਦ। ਹੁਣ 4x4 ਦਾ ਹਿੱਸਾ ਲੱਭਦੇ ਆ ਤਾਂ ਉਹ ਵੀ ਲੱਭ ਕੇ ਦੇਣਾ ਇਹਨਾਂ ਨੂੰ। ਤੇ ਉਹ ਵੀ ਹੈਗਾ ਤੁਹਾਡੇ ਕੋਲ, ਕੋਈ ਵੇਚਣਾ ਟਰੈਕਟਰ ਤਾਂ ਦੱਸ ਦਿਓ ਵਿੱਚ ਵੀਡੀਓ 'ਚ, ਕੋਈ ਦੇਣਾ ਕੋਈ ਟਰੈਕਟਰ?
50-60 ਦਾ ਜੌਂਡੀਅਰ।
50-60 ਹੈ।
ਹਾਂਜੀ, 13 ਮਾਡਲ, ਇੱਕ ਫਾਰਮਟਰੈਕ ਆ, 5 ਮਾਡਲ।
ਅੱਛਾ, 13 ਮਾਡਲ। ਅੱਛਾ, ਤੇ ਪਾਇਓ ਫੋਟੋਆਂ, ਵੀਡੀਓ ਬਣਾ ਕੇ ਪਾ ਦਿਓ, ਵੀ ਆਪਾਂ ਪਾ ਦਾਂਗੇ ਤੇ ਭਰਾਵਾਂ ਨੂੰ ਪਤਾ ਲੱਗ ਜਾਂਦਾ ਜਿਨ੍ਹਾਂ ਨੇ ਲੈਣਾ ਹਨਾ।
ਪਾ ਦਾਂਗੇ।
ਤੇ ਆਹ ਆਪਣਾ ਪਿੰਡ ਵੀ, ਪਿੰਡ ਕਿਹੜਾ ਦੱਸਿਆ ਅੰਕਲ ਜੀ?
ਦਰਗਾਬਾਦ ਬਟਾਲੇ ਲਾਗੇ।
ਦਰਗਾਬਾਦ ਬਟਾਲਾ ਲੱਗਾ, ਡੇਰਾ ਬਾਬਾ ਨਾਨਕ ਇਹ ਪੈ ਗਿਆ ਉੱਧਰ।
ਹਾਂ ਹਲਕੇ।
ਤੇ ਇਹਨਾਂ ਨੇ ਅੰਕਲ ਹੁਣਾਂ ਨੇ ਲਿਆ ਤੇ ਟਰੈਕਟਰ, ਉਹ ਬੇਟਾ ਨਾਲ, ਦੋਵੇਂ ਪਿਓ ਪੁੱਤ ਆਏ ਸੀ ਤੇ ਬਿਆਨਾ ਟਰੈਕਟਰ ਦਾ ਪਾ ਕੇ ਫੇਰ ਉੱਥੋਂ ਚੱਲੇ ਆ। ਤੇ ਵਧੀਆ ਅੰਕਲ ਹੋਣੀ ਕਹਿੰਦਾ 4-5 ਮਹੀਨੇ ਹੋ ਗਏ ਫਿਰਦਿਆਂ ਨੂੰ, ਟਰੈਕਟਰ ਸੂਤ ਲੱਗਾ, 4x4 ਆ। ਨਾਲੇ ਇਹ ਹੈ 50 ਦਾ ਵੀ ਕੀ ਆ ਜੀ, ਟਾਇਰ ਟੂਰ ਚੰਗੇ ਆ, 4x4 tractor ਆ ਅੰਦਰੋਂ।
ਸਾਡੀ ਹਾਲਤ ਵਧੀਆ, ਹਾਲਤ ਹੀ ਵਧੀਆ ਹੈ।
ਹਾਂਜੀ, ਹਾਲਤ ਬਹੁਤ ਸਾਂਭ ਨਾਲ ਚੱਲਿਆ ਹੋਇਆ ਟਰੈਕਟਰ ਲੱਗਦਾ ਜੀ ਹਨਾ।
ਇੱਕ ਨੰਬਰ ਤੇ ਪਹਿਲੀ ਪਾਰਟੀ ਤੋਂ ਆ,
ਟਾਇਰ ਕਹਿੰਦੇ ਇਹਦੀ ਟਾਇਰ ਦੱਸਦੇ ਨਾਲ ਦੇ ਸੀਗੇ ਹਨਾ, ਪਹਿਲੀ ਪਾਰਟੀ ਤੋਂ ਟਾਇਰ ਵੀ ਦੱਸਦਾ ਸੀ ਵੀ ਨਾਲ ਦੇ ਮਾਰ ਕੇ ਆ ਉਦੋਂ ਦੇ।
ਪਹਿਲੀ ਪਾਰਟੀ ਤੋਂ।
ਮੈਂ ਮੰਨਦਾ ਨਹੀਂ ਸੀ, ਕਹਿੰਦੇ ਟਾਇਰ ਨਾਲ ਦੇ ਆ ਵੀ ਬਹੁਤ ਸਾਂਭ ਨਾਲ ਚੱਲਿਆ। ਚਲੋ ਠੀਕ ਆ ਅੰਕਲ ਜੀ, ਮਾਰੋ ਸਲਫ।